ਮੋਣਾ ਕੋਲ ਰੋਕੇ ਆਇਆ ਖਾਲੀ ਖੜੇ ਮੰਝਿਆਂ ਦੀਆਂ ਘਰ ਦੌਣਾ ਕੋਲ ਰੋਕੇ ਆਇਆ ਦੇਖਣ ਨੂੰ ਉਂਝ ਤਾਂ ਬਸਿਓ ਬਾਣ ਦੀਆਂ ਰस्सियां ਸੀ ਚਮਚਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸਿਆਸੀ ਮੈਂ ਦੌਣਾ ਕੋਲ ਰੋਕੇ ਆਇਆ ਦਿਲ ਕੀਤਾ ਠੱਠਿਆ ਚੌਂਕਾ ਲਪਿਦੇ ਮਾਂ ਕਰਕੇ ਕਹਾਣੀ ਅੱਧ ਟੁੱਟੀ ਨੁੱਕਰੇ ਦੇ ਵਿੱਚ ਬੇਬੇ ਦੀ ਦੇਖ ਮਧਾਣੀ ਦਿਲ ਕੀਤਾ ਠੱਠਿਆ ਚੌਂਕਾ ਲੇ ਪਦੇਮਾ ਕਰਕੇ ਕਾਣੀ ਅੱਧ ਟੁੱਟੀ ਨੁਖਰ ਦੇ ਵਿੱਚ ਬੇਬੇ ਦੀ ਦੇਖ ਮਦਾਨੀ ਚੇਤੇ ਆਈ ਉਮਰ ਨਿਆਣੀ ਦਿਨ ਦੀ ਰਹੀ ਰੜਕ ਜੀ ਦੇ ਨਾਲ ਮੱਖਣ ਤੇ ਲੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ ਮੈਂ ਤੌਣਾ ਕੋਲ ਰੋਕੇ ਆਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜਫਾ ਪਾਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ ਤੂੰ ਬਾਪੂ ਦਾ ਸਾਥ ਨਿਭਾਇਆ ਰੁੱਤਾਂ ਜਦ ਤਤੀਆਂ ਸੀ ਕਿਆ ਬਾਤ ਕਿੰਨੀਆਂ ਦਪੈਰਾ ਇੱਥੇ ਬਾਪੂ ਨੇ ਕਟੀਆਂ ਸੀ ਮੈਂ ਪੌਣਾ ਕੋਲ ਰੋਕੇ ਆਇਆ ਕਿ ਮੁੜਨਾ ਸੀ ਪਿੰਡ ਪਧਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ ਮੁੜਨਾ ਸੀ ਪਿੰਡ ਪਤਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਦੇ ਲਈ ਤਾਂਨੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ ਠੰਡਾ ਸੀ برف ਦੇ ਵਰਗਾ ਛੇਤੀ ਹੀ ਖੁਰ ਗਿਆ ਬਾਪੂ ਲੈ ਗਿਆ ਪੀੜਾ ਥੰਦੀ ਲੈ ਗਿਆ ਪੀੜਾ ਨਾਲੇ ਹੀ ਕੁੱਛੀਆਂ ਨਾ ਦਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸਿਆਸੀ ਮੈਂ ਡੌਣਾ ਕੋੜ ਰੋਕੇ ਆਇਆ ਡੌਣਾ ਕੋੜ ਰੋਕੇ ਆਇਆ ਮੌਣਾ ਕੋੜ ਰੋਕੇ ਆਇਆ